ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਹੁਸ਼ਿਆਰਪੁਰ ਦਾ ਨੌਜਵਾਨ ਚੰਦਰ ਸ਼ੇਖਰ ਦੁਬਈ ਗਿਆ ਸੀ, ਜਿੱਥੇ ਉਸ ਨੂੰ ਇੱਕ ਪਾਕਿਸਤਾਨੀ ਨੌਜਵਾਨ ਦੇ ਕਤਲ ਕਾਰਨ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਬੇਕਸੂਰ ਹੈ ਤੇ ਉਸ ਦੀ ਸਜ਼ਾ ਮਾਫ ਕਰਨੀ ਚਾਹੀਦੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਚੰਦਰ ਸ਼ੇਖਰ ਦੇ ਨਾਲ ਹੋਈ ਫੋਨ ਤੇ ਗੱਲਬਾਤ ਦੌਰਾਨ ਉਸਨੇ ਦੱਸਿਆ ਹੈ ਕਿ ਉਸ ਦੇ ਸਮੇਤ ਦਸ ਹੋਰ ਪੰਜਾਬੀ ਨੌਜਵਾਨਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ, ਜੋ ਕਿ ਬੇਕਸੂਰ ਨੇ। ਪਰਿਵਾਰ ਨੇ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਕਿੱਥੇ ਆ ਤੂੰ? ਉਹ ਕਹਿੰਦਾ, ਮੰਮੀ ਜੀ, ਮੈਂ ਅਸੀਂ ਜੇਲ੍ਹ ਦੇ ਵਿੱਚ ਵਾਂ।
ਹੂੰ।
ਮੈਂ ਕਿਹਾ, ਕੀ ਵਾਰਦਾਤ ਪਾਤੀ? ਕਹਿੰਦਾ, ਮੈਨੂੰ ਕੋਈ ਪਤਾ ਨਹੀਂ, ਸਾਨੂੰ ਸੁੱਤਿਆਂ ਪਿਆਂ ਨੂੰ ਤੜਕੇ ਚਾਰ ਵਜੇ ਵੀ ਬੰਦੇ ਲੜਾਈ ਲੜੂਈ ਕਰਕੇ ਆਏ ਸੀ, ਉਹਨਾਂ ਨੂੰ ਟੋਲਦੇ ਸੀ, ਉਹਨਾਂ ਨੂੰ ਚੱਕਣ ਆਏ, ਸਾਨੂੰ ਵੀ ਨਾਲੇ ਚੱਕ ਕੇ ਲੈ ਗਏ ਤੜਕੇ ਚਾਰ ਵਜੇ ਸੁੱਤੇ ਪਏ।
ਹੂੰ। ਉਹ ਉਹਨਾਂ ਦੇ ਸਾਥੀ ਸੀ ਬੰਦੇ ਇਹਨਾਂ ਦੇ ਜਿਹੜੇ?
ਉੱਥੇ ਪੈਂਦੇ ਸੀਗੇ, ਕੰਮ ਕਰਦੇ ਸੀ, ਇੱਕੋ ਰੂਮ 'ਚ ਸੀ।
ਅੱਛਾ, ਇੱਕ ਇੱਕ।
ਦੱਸ ਦਈਏ ਕਿ ਸ਼ਰਾਬ ਦੇ ਮਾਮਲੇ ਨੂੰ ਲੈ ਕੇ ਦੋ ਗੁੱਟਾਂ 'ਚ ਹੋਈ ਝੜਪ ਦੌਰਾਨ ਇੱਕ ਪਾਕਿਸਤਾਨੀ ਨੌਜਵਾਨ ਦੀ ਮੌਤ ਹੋ ਗਈ ਸੀ। ਵੱਡੀ ਗਿਣਤੀ 'ਚ ਝਗੜੇ 'ਚ ਸ਼ਾਮਲ ਹੋਏ ਨੌਜਵਾਨ ਚੰਦਰ ਸ਼ੇਖਰ ਦੇ ਕਮਰੇ 'ਚ ਪਹੁੰਚ ਗਏ। ਇਸੇ ਦੌਰਾਨ ਦੁਬਈ 'ਚ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਜੇਲ੍ਹ 'ਚ ਬੰਦ ਕਰ ਦਿੱਤਾ ਸੀ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।